ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ
ਜਨਮ ਅਕਾਰਤ ਕੀਨਾ।
ਕਹੋ ਨਾਨਕ ਹਰ ਭਜ ਮਨਾ,
ਜਿਹ ਵਿਧ ਜਲ ਕੋ ਮੀਨਾ।
ਜਿਥੇ ਅਨ ਸਿਉ ਕਾਹੇ ਰਚਿਓ,
ਨਿਮਖ ਨ ਹੋਵੈ ਉਦਾਸ।
ਕਹੋ ਨਾਨਕ ਭਜ ਹਰ ਮਨਾ,
ਤਰੇ ਨ ਜਮ ਕੀ ਬਾਸ।
ਹਰਿ ਨਾ ਪਾਇਓ ਹੀ ਗਇਓ,
ਲਿਓ ਜਰਾ ਤਨ ਜੀਤਾ।
ਕਹੋ ਨਾਨਕ ਭਜ ਹਰ ਮਨਾ,
ਔਰ ਜਾਤ ਹੈ ਬੀਤਾ।
ਬਿਰਦ ਪਇਓ ਸੋ ਜਾ ਰਹੇ,
ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ,
ਕਿਉ ਨ ਭਜੈ ਭਗਵਾਨ।
ਦਾਰਾ ਸੰਪਤ ਸਗਲ,
ਜਿਨ ਆਪਣੀ ਕਰਮਾਨ।
ਤਿਨ ਮੈਂ ਕਛ ਸੰਗੀ ਨਹੀਂ,
ਨਾਨਕ ਸਾਚੀ ਜਾਨ।
ਬਾਬਾ ਜੀ ਕੋ ਪਹੁੰਚਾ,
ਤਿਸ ਕਾ ਹੋਵੇ ਉਧਾਰੂ।
ਇਹਾ ਵਸਤ ਤਜੇ ਨ ਜਾਏ,
ਨਿਤ ਨਿਤ ਰਾਖੇ ਹੁਰ ਤਾਰੂ।
ਸਭ ਸੰਸਾਰ ਚਰਨ ਲਗ ਤਰਿਆ।
ਸਭ ਨਾਨਕ ਬ੍ਰਹਮ ਪਤਾਰੂ। ਸ਼ਲੋਕ ਮਹੱਲਾ ਪੰਜਵਾਂ।
ਤੇਰਾ ਕੀਤਾ ਜਾਤੂ ਨਾਹੀ,
ਮੈਨੋ ਜੋਗਾ ਕਿਤੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਦਰਸ ਪਇਓਈ।
ਕਰ ਸੋ ਪਿਆ ਮੈਂ ਆਮਤ ਹੋਈ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਘਟ ਰਾਗ ਉਨ ਗਾਈ, ਰੰਗ ਰਾਗ ਨੀਤੀ ਸਭੈ ਪੁੱਤਰ ਰਾਗਨ ਕੇ,
ਗਾਈ। ਦਾ ਆਣਾ ਰਹਿ ਦਸ ਵੀਸਾ।
ਆਜ ਰਾਗ ਅਨ ਗਾਏ,
ਸੰਗ ਰਾਗਨੀ ਦਾ
ਸਭੈ ਪੁੱਤਰ ਰਾਗਨ ਕੈ,
ਆਣਾ ਰਹਿ ਦਸ ਵੀਸਾ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ
ਪੂਰੇ।
ਦੁਖ ਰੋਗ ਸੰਤਾਪ ਉਤਰੇ ਸੱਚੀ
ਸੁਣੀ ਬਾਣੀ।
ਸੰਤ ਸਾਜਨ ਭਈ ਸਰਸੀ ਪੂਰੇ ਗੁਰ ਤੇ
ਜਾਣੀ।
ਸੁਰਤੇ ਪੁਨੀਤ ਕਹਤੇ ਪਵਿੱਤ
ਸਤਿਗੁਰ ਭਰਪੂਰੇ।
ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ
ਵਾਜੀ ਅਨਹਦ ਤੂਰੇ।
ਕਿੰਗ ਵਾਲੇ, ਜਿਨ੍ਹਾਂ ਦੀ 44ਵੀਂ ਬਰਸੀ ਸੰਗਤਾਂ ਬੜੀ ਧੂਮਧਾਮ ਦੇ ਨਾਲ ਮਨਾ ਰਹੀਆਂ ਹਨ। ਬਾਬਾ ਜੀ, ਆਪ ਜੀ ਨੇ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਜੀਓ, 27 ਸਹਿਜ ਪਾਠ ਥੱਲੇ ਹਨ ਅਤੇ 28ਵੇਂ ਤੋਂ ਲੈ ਕੇ 33 ਤੱਕ ਇੱਥੇ ਹਨ। ਇਹ ਇਹਨਾਂ ਦੇ ਨਾਮ ਇਸ ਪ੍ਰਕਾਰ ਹੈ ਜੀ। 28ਵਾਂ ਪਾਠ ਜੀ, ਸ੍ਰੀ ਸਹਿਜ ਪਾਠ, ਮਾਤਾ ਹਰਬੰਸ ਕੌਰ, ਵਾਈਫ ਆਫ ਸਵਰਗਵਾਸੀ ਸਰਦਾਰ ਪੁਰਸ਼ੋਤਮ ਸਿੰਘ ਜੀ, ਪਿੰਡ ਮੋਨਾ ਕਲਾਂ ਵੱਲੋਂ ਆਪਣੀ ਭੈਣ ਸਵਰਗਵਾਸੀ ਤੀਰਥ ਕੌਰ ਦੀ ਯਾਦ ਵਿੱਚ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਵਾਸਤੇ ਮਹਾਰਾਜ ਜੀਓ ਕਿਰਪਾ ਕਰਨੀ, ਮਿਹਰ ਕਰਨੀ, ਮਨੋਕਾਮਨਾ ਪੂਰੀਆਂ ਕਰਨੀਆਂ, ਆਦੀਆਂ ਵਿਆਧੀਆਂ ਉਪਾਧੀਆਂ ਕਾ ਨਾਸ਼ ਕਰਨਾ, ਭਜਨ ਕਾ ਪ੍ਰਕਾਸ਼ ਕਰਨਾ। ਦੂਸਰਾ ਸ੍ਰੀ ਸਹਿਜ ਪਾਠ, 29ਵਾਂ ਸ੍ਰੀ ਸਹਿਜ ਪਾਠ, ਮਾਤਾ ਹਰਬੰਸ ਕੌਰ, ਵਾਈਫ ਆਫ ਸਵਰਗਵਾਸੀ ਸਰਦਾਰ ਪੁਰਸ਼ੋਤਮ ਸਿੰਘ ਜੀ, ਪਿੰਡ ਮੋਨਾ ਕਲਾਂ, ਆਪਣੇ ਭਰਾ ਸਵਰਗਵਾਸੀ ਸੰਤੋਖ ਸਿੰਘ ਦੀ ਯਾਦ ਵਿੱਚ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਵਾਸਤੇ ਬਾਬਾ ਜੀ ਆਪ ਜੀ ਨੇ ਮਿਹਰ ਕਰਨੀ, ਪਰਿਵਾਰ ਵਿੱਚ ਤੰਦਰੁਸਤੀਆਂ ਬਖਸ਼ਣੀਆਂ, ਆਦੀਆਂ ਵਿਆਧੀਆਂ ਉਪਾਧੀਆਂ ਕਾ ਨਾਸ਼ ਕਰਨਾ, ਭਜਨ ਕਾ ਪ੍ਰਕਾਸ਼ ਕਰਨਾ। 30ਵਾਂ ਸ੍ਰੀ ਸਹਿਜ ਪਾਠ ਸਰਦਾਰ ਸੁਰਜੀਤ ਸਿੰਘ ਜੀ ਮੀਰਾਣਾ ਰਤੀਆਂ ਵੱਲੋਂ ਆਪਣੀ ਬੇਟੀ ਹਰਮੀਤ ਕੌਰ ਦੇ ਕੈਨੇਡਾ ਵਿਖੇ PR ਹੋਣ ਦੇ ਸ਼ੁਕਰਾਨੇ ਵਜੋਂ ਅਤੇ ਬੇਟੇ ਅਰਵਿੰਦ ਦੇ PR ਹੋਣ ਵਾਸਤੇ ਮਹਾਰਾਜ ਅਰਦਾਸ ਬੇਨਤੀ ਕਰਦੇ ਹਨ। ਆਪ ਜੀ ਨੇ ਮਹਾਰਾਜ ਜੀ ਬੇਟਾ ਅਰਵਿੰਦ ਦੇ PR ਮਹਾਰਾਜ ਮਿਹਰ ਕਰਨੀ, PR ਪੱਕੇ ਹੋਣ ਵਾਸਤੇ ਕੈਨੇਡਾ ਵਾਸਤੇ ਮਹਾਰਾਜ ਅਰਦਾਸ ਬੇਨਤੀ ਕਰਦੇ ਹਨ। ਆਪ ਜੀ ਨੇ ਅਰਦਾਸ ਬੇਨਤੀ ਪ੍ਰਵਾਨ ਕਰਨੀ, ਮਿਹਰ ਕਰਨੀ। ਸੱਚੇ ਪਾਤਸ਼ਾਹ ਜੀਓ, ਸੱਜੇ ਖੱਬੇ ਆਪਣਾ ਪਹਿਰਾ ਰੱਖਣਾ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। 31ਵਾਂ ਸ੍ਰੀ ਸਹਿਜ ਪਾਠ ਗੁਰਮੀਤ ਸਿੰਘ ਜੀ ਮੀਰਾਣਾ ਰਤੀਆਂ ਵੱਲੋਂ ਆਪਣੇ ਬੇਟੇ ਸਿਮਰਨਜੀਤ ਸਿੰਘ ਨੂੰ ਪੁੱਤਰ ਦੀ ਦਾਤ ਵਾਸਤੇ ਮਹਾਰਾਜ ਜੀ ਅਰਦਾਸ ਕਰਦੇ ਹਨ। ਆਪ ਜੀ ਨੇ ਪੁੱਤਰ ਦੀ ਦਾਤ ਬਖਸ਼ਿਸ਼ ਕਰਨੀ, ਮਿਹਰ ਕਰਨੀ। ਸੱਚੇ ਪਾਤਸ਼ਾਹ ਜੀ, ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੇ ਤੇ ਮਹਾਂ ਬਾਕਾਂ ਕਰ। ਮਹਾਰਾਜ ਜੀਓ, ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਮਿਹਰ ਕਰਨੀ। 32ਵਾਂ ਸ੍ਰੀ ਸਹਿਜ ਪਾਠ ਪ੍ਰਤਾਪ ਸਿੰਘ ਸਨ of Gurdial Singh ਸਮੂਹ ਪਰਿਵਾਰ ਵੱਲੋਂ ਸੁੱਖ ਸ਼ਾਂਤੀ ਅਤੇ ਬੇਟੀ ਹਰਲੀਨ ਕੌਰ ਕੈਨੇਡਾ ਨਿਵਾਸੀ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ। ਮਹਾਰਾਜ ਜੀਓ, ਬਾਬਾ ਜੀ ਆਪ ਜੀ ਨੇ ਆਪ ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਆਧੀਆਂ ਵਿਆਧੀਆਂ ਉਪਾਧੀਆਂ ਕਾ ਨਾਸ਼ ਕਰਨਾ, ਭਜਨ ਕਾ ਪ੍ਰਕਾਸ਼ ਕਰਨਾ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ। 33ਵਾਂ ਸ੍ਰੀ ਸਹਿਜ ਪਾਠ ਬੀਬੀ ਸੁਰਿੰਦਰ ਕੌਰ ਸਰਦਾਰ ਜਰਨੈਲ ਸਿੰਘ ਸੁਪੁੱਤਰੀ ਮਨਦੀਪ ਕੌਰ, ਵਾਈਫ ਆਫ ਸਰਦਾਰ ਹਰਜੀਤ ਸਿੰਘ, ਕੈਨੇਡਾ ਵਾਸੀ ਵੱਲੋਂ ਕੈਨੇਡਾ ਜਾਣ ਦੀ ਖੁਸ਼ੀ ਵਿੱਚ ਪਰਿਵਾਰ ਦੀ ਚੜ੍ਹਦੀ ਕਲਾ ਤੇ ਤੰਦਰੁਸਤੀ ਵਾਸਤੇ ਮਹਾਰਾਜ ਜੀਓ, ਬਾਬਾ ਜੀਓ, ਆਪ ਜੀ ਨੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਮਹਾਰਾਜ ਜੀਓ। ਛੇ ਪਰਿਵਾਰਾਂ ਨੇ ਸਹਿਜ ਪਾਠ ਪ੍ਰਾਰੰਭ ਕਰਾ ਕੇ ਸਾਧ ਸੰਗਤ ਦੀ ਹਜ਼ੂਰੀ ਵਿੱਚ ਨਿਰਵਿਘਨਤਾ ਸਹਿਤ ਭੋਗ ਪਾਏ ਹਨ। ਵਿਘਨਾਂ ਕਲੇਸ਼ਾਂ ਦਾ ਨਾਸ਼ ਕਰਨਾ, ਭਜਨ ਕਾ ਪ੍ਰਕਾਸ਼ ਕਰਨਾ ਮਹਾਰਾਜ, ਸੇਵਕਾਂ ਦੇ ਪਰਿਵਾਰਾਂ ਵਿੱਚੋਂ ਆਧੀਆਂ ਵਿਆਧੀਆਂ ਉਪਾਧੀਆਂ ਕਾ ਨਾਸ਼ ਕਰਨਾ, ਭਜਨ ਕਾ ਪ੍ਰਕਾਸ਼ ਕਰਨਾ, ਦੇਸ਼ਾਂ ਵਿਦੇਸ਼ਾਂ ਵਿੱਚ ਬੱਚਿਆਂ ਦੇ ਸਿਰ ਤੇ, ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਛੇ ਪਰਿਵਾਰਾਂ ਵੱਲੋਂ ਮਹਾਰਾਜ ਆਪ ਜੀ ਨੂੰ ਸੁੰਦਰ ਪੋਸ਼ਾਕੇ ਪਹਿਨਾਏ ਹਨ। ਆਪ ਜੀ ਨੇ ਅੰਗੀਕਾਰ ਕਰਨੇ, ਸਿੱਖਾਂ ਸੇਵਕਾਂ ਦੇ ਪਰਦੇ ਕੱਢਣੇ, ਮਿਹਰ ਕਰਨੀ ਮਹਾਰਾਜ ਜੋ, ਕਮਾਈਆਂ ਵਿੱਚ ਬਰਕਤਾਂ ਕਰਨੀਆਂ ਮਹਾਰਾਜ ਦੀ ਖੁਸ਼ੀ ਵਿੱਚ ਪਰਿਵਾਰਾਂ ਵੱਲੋਂ ਪੰਚ ਕਮਤ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਮਹਾਰਾਜ ਜੋ। ਅੰਨ ਪ੍ਰਸ਼ਾਦ ਭੋਜਨ ਬਹੁ ਕੀਏ ਬਹੁ ਬਿਧ ਮਿਸ਼ਟਾਏ, ਕਰੀ ਪਾਤਸ਼ਾਹ ਸੋਰਠ ਪਿਤਰਾ, ਹੁਣ ਲਾਵੋ ਭੋਗ ਹਰਿ ਰਾਏ।